ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਬਹੁਤ ਦਿਨਾਂ ਬਾਅਦ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, Sahib Cloth House, ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਸੀਗੇ ਵੀ ਤੁਸੀਂ ਵੀਡੀਓ ਨਹੀਂ ਪਾਉਂਦੇ, ਫੋਨ ਕਾਲਾਂ ਬਹੁਤ ਆਉਂਦੀਆਂ ਸੀ, ਪਰ ਘਰ ਦੇ ਰੁਝੇਵਿਆਂ ਦੇ ਵਿੱਚ ਰੁੱਝੇ ਰਹੇ ਜੀ, ਵੀਡੀਓ ਨਹੀਂ ਬਣੀਆਂ। ਅੱਜ ਦੇਖੋ ਜੀ, ਬਹੁਤ ਸੋਹਣੇ ਸੋਹਣੇ ਸੂਟ, ਕੈਮਰਿਕ ਕਾਟਨ। ਇਹ ਹੈਗੀ ਬਹੁਤ ਸੋਹਣੀ ਕਾਟਨ ਹੈ, ਸੌਰੀ ਕੈਮਰਿਕ ਕਿਹਾ ਗਿਆ ਹੈ, ਕਾਟਨ ਹੀ ਆ। ਦੁਪੱਟੇ ਦੇਖੋ, ਢਾਈ ਢਾਈ ਮੀਟਰ ਦੇ ਮਸਲੀਨ ਦੇ, ਪਿਓਰ ਮਸਲੀਨ ਦੇ ਦੁਪੱਟੇ, ਬਹੁਤ ਸੋਹਣੇ ਸੋਹਣੇ ਕਲਰ ਵਿੱਚ, ਚਾਰ ਚਾਰ ਕਲਰ ਮਿਲੂਗੇ। ਇਹ ਆ ਗਈ ਜੀ ਗਾਜਰੀ ਕਲਰ, ਪਹਿਲਾਂ ਲਵੈਂਡਰ ਕਲਰ ਸੀਗਾ। ਸਲਵਾਰਾਂ ਪਲੇਨ ਇਹਨਾਂ ਦੀਆਂ, ਦੁਪੱਟੇ ਢਾਈ ਢਾਈ ਮੀਟਰ ਦੇ, ਸਾਰੇ ਮਿਲ ਮੇਡ ਸੌਦੇ ਆ। ਹੁਣ ਮੈਨੂੰ ਸਮਝ ਨਹੀਂ ਲੱਗਦੀ ਜੀ ਕਿਹੜਾ ਕਲਰ ਕਹਾਂ, ਤੁਹਾਨੂੰ ਦਿਖਦਾ ਹੀ ਹੋਊਗਾ ਵੀਡੀਓ ਦੇ ਵਿੱਚ। ਤੇ ਬਹੁਤ ਸੋਹਣੇ ਦੁਪੱਟਾ ਇਹਦਾ ਵੀ ਤੁਹਾਨੂੰ ਦਿਖਾ ਦਿੰਦੇ, ਢਾਈ ਮੀਟਰ ਦਾ। ਦੁਪੱਟਿਆਂ ਦੇ ਡਿਜ਼ਾਈਨ ਬਹੁਤ ਸੋਹਣੇ ਆ। ਸਾਰੇ ਭੈਣ ਭਰਾ ਜਰੂਰ ਤੁਸੀਂ ਸਾਡੀਆਂ ਵੀਡੀਓ ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਵੀਡੀਓ ਸਾਡੀਆਂ ਤੁਹਾਨੂੰ ਨਵੀਆਂ ਅਪਡੇਟ ਹੋ ਜਾਇਆ ਕਰਨ। ਬਹੁਤ ਪਿਆਰ ਕਰਦੇ ਤੁਸੀਂ ਸਾਰੇ ਭੈਣ ਭਰਾ, ਤੁਹਾਡੀ ਬਦੌਲਤ ਸਾਡਾ ਕੰਮ ਬਹੁਤ ਵਧੀਆ ਰਿਸਪਾਂਸ ਮਿਲਦਾ ਕੰਮ ਦਾ। ਧੰਨਵਾਦ ਜੀ।